Dr Surjeet Singh Dhillon ਦੀ ਪੁਸਤਕ manukh vigean de jharokhe cho ਜੇ ਜਿਹੜਾ ਪਹਿਲਾ ਟੌਪਿਕ ਹੈ ਮਨੁੱਖੀ ਸਥਿਤੀ, ਉਸ ਦਾ ਪੰਜਵਾਂ ਸਬ ਟੌਪਿਕ ਬੀਤਦੀ ਉਮਰ, ਜੀਵਨ ਅਤੇ ਮੌਤ। ਲੇਖਕ ਲਿਖਦਾ ਹੈ, ਆਯੂ ਦੇ 64 ਵਰ੍ਹੇ ਗੁਜ਼ਾਰਨ ਉਪਰੰਤ ਮੈਂ ਸਿਆਣੀ ਅਵਸਥਾ ਨੂੰ ਪੁੱਜ ਨਹੀਂ ਰਿਹਾ। ਮੈਂ ਸਿਆਣੀ ਅਵਸਥਾ 'ਚ ਪੁੱਜ ਚੁੱਕਾ ਹਾਂ। ਪ੍ਰਚਲਿਤ ਅਨੁਮਾਨ ਅਨੁਸਾਰ ਮੈਂ ਬਿਰਧ ਹੋ ਚੁੱਕਾ ਹਾਂ। ਮੇਰੇ ਆਪਣੇ ਆਪ ਬਾਰੇ ਵਿਚਾਰ ਭਾਵੇਂ ਇਹ ਨਾ ਹੋਣ। ਜੀਵਨ ਦਾ ਇਹ ਲੰਮਾ ਸਮਾਂ ਨਿਰੋਲ ਇੱਕ ਸਥਿਤੀ 'ਚ ਨਹੀਂ ਲੰਘਿਆ, ਨਾ ਨਿਰਾਸ਼ਾ ਵਾਲੀ, ਨਾ ਕਾਮਨਾਵਾਂ ਦੀ ਪੂਰਤੀ ਵਾਲੀ। ਜੀਵਨ ਨਾ ਹੀ ਮੈਨੂੰ ਕੋਈ ਉਤਸਵ ਜਾਪਿਆ, ਨਾ ਹੀ ਫੈਲਾਅ ਵਾਲਾ ਕੋਈ ਮਨਮੋਹਕ ਦ੍ਰਿਸ਼। ਇਹ ਤਾਂ ਇੱਕ ਪ੍ਰਕਾਰ ਦਾ ਖਲਜਗਣ ਸੀ ਜਿਸ ਵਿੱਚ ਸਰਾਸਰ ਔਕੜਾਂ ਸਨ, ਰੋਕਾਂ ਸਨ, ਪਰ ਇਹਨਾਂ ਤੋਂ ਹਟ ਕੇ ਅਜਿਹੇ ਪਲ ਵੀ ਬੀਤੇ ਜਦੋਂ ਕੰਮ ਕਰਦਿਆਂ ਤਸੱਲੀ ਦਾ ਅਹਿਸਾਸ ਹੋਇਆ। ਦੁਆਲੇ ਦੀ ਹਰਿਆਵਲ ਬਹੁਤ ਸੁਹਾਵਣੀ ਲੱਗੀ, ਜਲਾਂ, ਥਲਾਂ ਤੇ ਵਣਾਂ ਦੀ ਅਲੌਕਿਕ ਖਿੱਚ ਨੂੰ ਮਹਿਸੂਸ ਕੀਤਾ, ਪਹਾੜ ਸਰ ਕੀਤੇ, ਅਛੋਹ ਬਰਫ਼ਾਂ ਤੋਂ ਦੀ ਹੋ ਕੇ ਟੁਰਿਆ ਤੇ ਸੰਸਾਰ ਦੀ ਆਖਰੀ ਹੱਦ ਤੱਕ ਹੋ ਆਇਆ। ਇਹ ਸਭ ਕੁਝ ਕਰਨ 'ਚ ਜਿਹੜੀ ਸਵੈਮਾਨ ਨੂੰ ਤਸੱਲੀ ਮਿਲੀ ਉਹ ਆਨੰਦਮਈ ਸੀ। ਮਨ ਵਿਖੇ ਫੁੱਲ ਹੀ ਖਿੜਦੇ ਰਹੇ, ਬਹਾਰਾਂ ਵੀ ਮਾਣੀਆਂ ਜਾਂਦੀਆਂ ਰਹੀਆਂ ਅਤੇ ਚਿਹਰਿਆਂ ਦੀ ਮੋਹਮਈ ਆਭਾ ਕੋਮਲ ਭਾਵਨਾਵਾਂ ਦੀ ਭੇਟ ਵੀ ਚੜ੍ਹਾਈ ਜਾਂਦੀ ਰਹੀ। ਨਾਲੋਂ ਨਾਲ ਪਰ ਦੁਆਲੇ ਅੰਦਰਲੀ ਬੇਹੁੰਗਾਰੀ ਚੁੱਪ ਤੇ ਨਿੱਘ ਰਹਿਤ ਵਤੀਰਿਆਂ ਦੇ ਤਸੀਹੇ ਵੀ ਝਾਗੇ। ਜੱਕੋ ਤੱਕੀਆਂ, ਤੌਖਲੇ, ਗਮ ਅਤੇ ਗੰਭੀਰ ਵਿਚਾਰ ਵੀ ਨਾਲੋਂ ਨਾਲ ਟੁਰਦੇ ਰਹੇ। ਨਾਲੋਂ ਨਾਲ ਹੀ ਅੰਗੂਰੀ ਸੁਪਨਿਆਂ ਦਾ ਸਾਥ ਵੀ ਮਿਲਦਾ ਰਿਹਾ। ਅੱਜ ਜੇਕਰ ਕੋਈ ਮੇਰੀ ਜਵਾਨੀ ਪਰਤਾਉਣੀ ਚਾਹੇ ਤੇ ਬੀਤੇ ਹੋਏ ਦਿਨਾਂ ਨੂੰ ਮੁੜ ਗੁਜ਼ਾਰਨ ਲਈ ਕਹੇ, ਇਹ ਮੈਨੂੰ ਕਦਾਚਿਤ ਚੰਗਾ ਨਹੀਂ ਲੱਗਣਾ। ਜਿਹੜੇ ਸੱਟ ਪਟਾਉਂਦੇ ਹੋਏ ਦਿਨਾਂ ਨੂੰ ਮੈਂ ਪਿੱਛੇ ਛੱਡ ਆਇਆ ਹਾਂ, ਉਹਨਾਂ ਨੂੰ ਦੁਬਾਰਾ ਲਿਆਉਣ ਲਈ ਮੈਂ ਤਿਆਰ ਨਹੀਂ ਹਾਂ। ਮੇਰੇ ਅੰਦਰ ਹੁਣ ਇਹ ਭਾਵਨਾ ਉਤਪੰਨ ਹੋ ਚੁੱਕੀ ਹੈ ਕਿ ਪਿਛਲੀ ਉਮਰ ਪਹਿਲੀ ਉਮਰ ਨਾਲੋਂ ਘੱਟ ਸੁਆਦਲੀ ਨਹੀਂ ਹੁੰਦੀ। ਇਸ ਦੀਆਂ ਆਪਣੀਆਂ ਪੂਰਤੀਆਂ ਹਨ, ਇਸ ਦੇ ਆਪਣੇ ਕਿਰਤ ਫਲ ਹਨ, ਇਸ ਦਾ ਹਰ ਇੱਕ ਪਲ ਮਾਣਨਯੋਗ ਹੈ। ਪਿਛਲੀ ਉਮਰ ਵੀ ਕਿਸੇ ਵੀ ਪੱਖੋਂ ਤਿਲਕਦੀ, ਤੜਪਦੀ, ਖੁਦਸਰ ਹੁੰਦੜਹੇਲਤਾ ਤੇ ਲਾਪਰਵਾਹ ਤੇ ਗੈਰ ਜ਼ਿੰਮੇਵਾਰ ਹੁਲਾਰਿਆਂ ਤੋਂ ਘੱਟ ਕੀਮਤੀ ਨਹੀਂ ਹੈ। ਹੁਣ ਵੀ ਇੱਛਾਵਾਂ ਤੇ ਚਾਹਾਂ ਪਹਿਲਾਂ ਵਾਂਗ ਹੀ ਬਰਬਾਦੀ ਕਰ ਰਹੀਆਂ ਹਨ ਤੇ ਹੁਣ ਵੀ ਉਲਝੇ ਹੋਏ ਸਵਾਲਾਂ ਦੇ ਉੱਤਰ ਢੂੰਡੇ ਜਾ ਰਹੇ ਹਨ। ਬਹੁਤੀਆਂ ਗੱਲਾਂ ਨੂੰ ਆਪਣੀ ਮਰਜ਼ੀ ਨਾਲ ਨਿਬੇੜਨ ਦੀ ਖੁੱਲ੍ਹ ਹੈ ਅਤੇ ਸੰਗੀਤ, ਸਾਹਿਤ ਤੇ ਕੋਮਲ ਕਲਾ ਨੂੰ ਮਾਣਨ ਲਈ ਸਮਾਂ ਵੀ ਖੁੱਲ੍ਹਾ ਹੈ।
ਹਾਂ, ਇਹ ਗੱਲ ਜ਼ਰੂਰ ਹੈ ਕਿ ਰੌਚਕ ਪਲ ਖੁਸ਼ੀਆਂ ਦੀਆਂ ਉਹ ਸਿਖਰਾਂ ਨਹੀਂ ਛੋਹ ਪਾਉਂਦੇ ਜਿਹੜੀਆਂ ਅੱਲ੍ਹੜਪੁਣੇ ਦੇ ਕਲਾਵੇ 'ਚ ਸਹਿਜੀ ਸਮਾ ਜਾਂਦੀਆਂ ਸਨ, ਪਰ ਪੀੜਾਂ ਦੀ ਚੋਭ ਵੀ ਤਾਂ ਪਹਿਲਾਂ ਵਾਲੀ ਹੱਦ ਤੱਕ ਅਸਹਿ ਨਹੀਂ ਰਹੀ। ਹੁਣ ਅੱਲ੍ਹੜਪੁਣੇ ਵਾਲੇ ਈਰਖੇ, ਸਾੜੇ ਤੇ ਦੁਰਭਾਵਨਾਵਾਂ ਵੀ ਆਪਣਾ ਕਟਾਕਸ਼ ਤਿਆਗ ਬੈਠੇ ਹਨ ਅਤੇ ਇਹ ਗੱਲ ਵੀ ਹੈ ਕਿ ਹੋਰਨਾਂ ਦੀ ਆਪਣੇ ਬਾਰੇ 'ਚ ਰਾਏ ਦੀ ਕਦਰ ਘਟ ਗਈ ਹੈ। ਪ੍ਰਸ਼ੰਸਾ ਤੋਂ ਮਿਲਣ ਵਾਲੀ ਖੁਸ਼ੀ ਦਾ ਅਤੇ ਨਿੰਦਿਆ ਤੋਂ ਮਿਲਣ ਵਾਲੇ ਸੋਗ ਦਾ ਤੇਜ ਜਾਂਦਾ ਰਿਹਾ ਹੈ। ਹਰ ਇੱਕ ਵਿਅਕਤੀ ਨੇ ਆਪਣੇ ਅੰਦਰ ਕੋਈ ਨਾ ਕੋਈ ਅਲੌਕਿਕ ਵਿਸ਼ੇਸ਼ਤਾ ਸਮੇਟੀ ਹੋਈ ਹੁੰਦੀ ਹੈ। ਉਹ ਹੋਰਨਾਂ ਨਾਲੋਂ ਭਿੰਨ ਹੁੰਦਾ ਹੈ, ਵੱਖਰਾ ਹੁੰਦਾ ਹੈ ਅਤੇ ਇਸੇ ਲਈ ਜਦ ਵੀ ਉਹ ਸੰਸਾਰ ਛੱਡਦਾ ਹੈ ਤਦ ਆਪਣੇ ਪਿੱਛੇ ਇੱਕ ਖੱਪਾ ਛੱਡ ਜਾਂਦਾ ਹੈ। ਮੇਰੇ ਕਈ ਨੁਕਸ ਹੋਰਨਾਂ ਨਾਲ ਸਾਂਝੇ ਹਨ, ਪਰ ਮੇਰਾ ਨਿਗੁੱਚਪੁਣਾ ਨਿਆਰਾ ਹੈ। ਸਹਿਚਾਰ ਕਦੀ ਵੀ ਮੇਰਾ ਗੁਣ ਨਹੀਂ ਰਿਹਾ ਅਤੇ ਹੋਰਨਾਂ ਦੇ ਸਾਥ ਮਿਲਣ ਵਾਲੀ ਤਸੱਲੀ ਮੇਰੇ ਲਈ ਵੱਖਰੀ ਹੀ ਰਹੀ। ਪਿਛਲੀ ਉਮਰ ਨੂੰ ਦੀਰਘ ਰੋਗ ਕਿਹਾ ਜਾਂਦਾ ਹੈ, ਪਰ ਇਸ ਦਾ ਅਹਿਸਾਸ ਮੈਨੂੰ ਹਾਲ ਤੱਕ ਨਹੀਂ ਹੋਇਆ। ਮੇਰੇ ਰੁਝੇਵੇਂ ਹੁਣ ਵੀ ਪਹਿਲਾਂ ਵਾਲੇ ਹਨ, ਭਾਵੇਂ ਮੇਰੇ ਵਿਚਾਰ ਵੀ ਨਵੇਂ ਨਹੀਂ ਹਨ, ਪਰ ਇਹਨਾਂ ਦੇ ਨਵੇਂ ਅਰਥ ਅਪਣਾ ਲਏ ਹਨ। ਆਪਣੇ ਅੰਤ ਦੀ ਨੇੜਤਾ ਅਤੇ ਅਹਿਸਾਸ ਨੇ ਮੇਰੀ ਸੋਚਣੀ ਨੂੰ ਨਵਾਂ ਨਿਖਾਰ ਦੇ ਦਿੱਤਾ ਹੈ ਅਤੇ ਜੀਵਨ ਵੀ ਹੋਰ ਹੀ ਪ੍ਰਕਾਰ ਦਾ ਲੱਗਣ ਲੱਗ ਪਿਆ ਹੈ। ਪਛਾਣੇ ਹੋਏ ਚਿਹਰੇ ਨਵੇਂ ਨਕਸ਼ ਲੈ ਕੇ ਯਾਦ ਵਿੱਚ ਉੱਭਰਨ ਲੱਗ ਪਏ ਹਨ। ਉਹ ਵੀ ਨਵੇਂ ਹੋ ਗਏ ਹਨ, ਉਹਨਾਂ ਨਾਲ ਸੰਬੰਧ ਵੀ ਪੁਰਾਣੇ ਨਹੀਂ ਰਹੇ। ਭਿੰਨ ਭਿੰਨ ਜੀਵਾਂ 'ਚੋਂ ਤੇ ਮਨੁੱਖ 'ਚੋਂ ਝਲਕਦਾ ਜੀਵਨ ਆਖਰ ਹੈ ਕੀ? ਸਮੇਂ ਦੀ ਸਦੀਵਤਾ 'ਚ ਪਈ ਹੋਈ ਇੱਕ ਗੰਢ ਹੈ ਜਿਹੜੀ ਬੀਤਦੇ ਸਮੇਂ ਦੇ ਨਾਲ ਖਿਸਕਦੀ ਜਾ ਰਹੀ ਹੈ। ਵਿਸ਼ਵ ਅੰਦਰ ਸਾਡੀ ਧਰਤੀ ਜਿਹੀਆਂ ਅਨੇਕਾਂ ਧਰਤੀਆਂ ਹਨ ਜਿਹੜੀਆਂ ਆਪੋ ਆਪਣੇ ਸੂਰਜਾਂ ਦੁਆਲੇ ਘੁੰਮ ਰਹੀਆਂ ਹਨ। ਇਹਨਾਂ 'ਚੋਂ ਹਰ ਇੱਕ ਉੱਪਰ ਉਸੇ ਜੀਵਨ ਦੀ ਸੰਭਾਵਨਾ ਹੈ ਜਿੱਥੇ ਕਿ ਜੀਵਨ ਦੇ ਅਨੁਕੂਲ ਹਾਲਾਤ ਹਨ। ਇਹਨਾਂ ਉੱਪਰਲੇ ਜੀਵਾਂ ਦੇ ਆਕਾਰ ਤੇ ਨੁਹਾਰਾਂ ਭਾਵੇਂ ਸਾਡੇ ਦੁਆਲੇ ਪਸਰੇ ਹੋਏ ਜੀਵਾਂ ਨਾਲੋਂ ਵੱਖਰੇ ਹੋਣਗੇ। ਨਿਰਜੀਵ ਪਦਾਰਥਾਂ ਦੀ ਆਪਣੇ ਆਪ ਨੂੰ ਦੁਹਰਾਉਣ ਯੋਗ ਹੋਣ ਤੋਂ ਪੁੰਗਰਿਆ ਜੀਵਨ ਵਿਕਾਸ ਦੇ ਜਿਹੜੇ ਰਾਹ ਚੁਣਦਾ ਹੈ, ਉਹਨਾਂ ਦਾ ਆਧਾਰ ਦੁਆਲੇ ਅੰਦਰ ਵਿਆਪਕ ਹਾਲਾਤ ਹੁੰਦੇ ਹਨ ਅਤੇ ਵਿਸ਼ਵ ਅੰਦਰ ਕਿਧਰੇ ਵੀ ਦੋ ਧਰਤੀਆਂ ਉੱਪਰ ਇਨ ਬਿਨ ਇੱਕੋ ਜਿਹੇ ਹਾਲਾਤ ਹੋਣੇ ਸੰਭਵ ਨਹੀਂ, ਪਰ ਇਹ ਕਦਾਚਿਤ ਸੰਭਵ ਹੈ ਕਿ ਵਿਸ਼ਵ ਅੰਦਰ ਕਿਧਰੇ ਮਨੁੱਖ ਜਿਹਾ ਜਾਂ ਮਨੁੱਖ ਤੋਂ ਵੀ ਕੋਈ ਸਿਆਣਾ ਜੀਵ ਉਤਪੰਨ ਹੋ ਕੇ ਜੀਵਨ ਬਿਤਾ ਰਿਹਾ ਹੋਵੇ। ਇਹ ਦੇਖਣ 'ਚ ਸਾਡੇ ਨਾਲੋਂ ਵੱਖਰਾ ਹੋਵੇਗਾ, ਉੱਥੋਂ ਦੇ ਹਾਲਾਤ ਅਨੁਕੂਲ ਇਸ ਦਾ ਸਰੀਰ ਢਲਿਆ ਹੋਵੇਗਾ ਅਤੇ ਉਹਨਾਂ ਅਨੁਕੂਲ ਹੀ ਇਹ ਵਿਚਰ ਰਿਹਾ ਹੋਵੇਗਾ, ਪਰ ਜਿੱਥੇ ਕਿਧਰੇ ਵੀ ਜੀਵਨ ਹੈ ਉਹ ਅਸਥਾਈ ਤੇ ਨਸ਼ਟ ਹੋਣ ਯੋਗ ਹੈ। ਇੱਕ ਸਮਾਂ ਸੀ ਕਿ ਸਾਡੀ ਧਰਤੀ ਜੀਵਨ ਤੋਂ ਕੋਰੀ ਸੀ ਤੇ ਇੱਕ ਸਮਾਂ ਆਵੇਗਾ ਇਹ ਜੀਵਨ ਦੇ ਤੋਂ ਮੁੜ ਕੋਰੀ ਹੋ ਜਾਵੇਗੀ। ਨਿਰਜੀਵ ਪਦਾਰਥਾਂ ਦੀ ਵਿਉਂਤ ਤੋਂ ਜੀਵਨ ਫੁੱਟਦਾ ਹੈ। ਜੀਵਨ ਨੂੰ ਜਨਮ ਦਿੰਦੇ ਨਿਰਜੀਵ ਪਦਾਰਥਾਂ ਦੀ ਵਿਉਂਤ ਇਸ ਪ੍ਰਕਾਰ ਦੀ ਹੋ ਗਈ ਹੁੰਦੀ ਹੈ ਕਿ ਇਹ ਊਰਜਾ ਨੂੰ ਆਪਣੇ ਅੰਦਰ ਸਮੇਟ ਕੇ ਇਸ ਨੂੰ ਕੁਝ ਇਸ ਪ੍ਰਕਾਰ ਵਰਤਣ ਲੱਗ ਪੈਂਦੇ ਹਨ, ਜਿਸ ਨਾਲ ਇੱਕ ਤਾਂ ਉਹਨਾਂ ਦੀ ਵਿਉਂਤ ਬਣੀ ਰਹਿੰਦੀ ਹੈ ਅਤੇ ਦੂਜੇ ਆਪ ਦੇ ਜਿਹੀਆਂ ਹੋਰ ਵਿਉਂਤਾਂ ਨੂੰ ਵੀ ਉਪਜਾ ਸਕਦੇ ਹਨ। ਜੀਵਨ ਦੀ ਪਰਿਭਾਸ਼ਾ ਹੀ ਹੈ ਕਿ ਇਹ ਹੋਂਦ 'ਚ ਆਉਂਦਾ ਹੈ ਅਤੇ ਨਸ਼ਟ ਹੁੰਦਾ ਰਹਿੰਦਾ ਹੈ। ਅੰਸ਼ਾਂ ਦੇ ਵਿਉਂਤਬੰਦ ਹੋਣ ਉਪਰੰਤ ਖਿੰਡ ਜਾਣ ਦਾ ਸਮਾਂ ਲੱਗਦਾ ਹੈ, ਜਿਸ ਨੂੰ ਅਸੀਂ ਜੀਵ ਉਮਰ ਭੋਗਣਾ ਕਹਿੰਦੇ ਹਾਂ। ਮਨੁੱਖ ਦੀ ਉਮਰ ਹੋਰਨਾਂ ਪ੍ਰਾਣੀਆਂ ਦੇ ਟਾਕਰੇ ਲੰਬੀ ਹੈ। ਜੇਕਰ ਕੋਈ ਦੁਰਘਟਨਾ ਨਾ ਵਾਪਰੇ ਤਦ ਬਹੁਤੀਆਂ ਹਾਲਤਾਂ ਵਿੱਚ ਇਹ 70 ਕੁ ਵਰ੍ਹੇ ਹੈ, ਜੋ ਕਿ ਪੂਰੇ ਕਰਕੇ ਪੂਰਾ ਹੋ ਜਾਂਦਾ ਹੈ। ਪਰ ਅੱਜ ਅਜਿਹੇ ਵੀ ਬਹੁਤ ਵਿਅਕਤੀ ਹਨ ਜਿਹੜੇ ਇਸ ਹੱਦ ਨੂੰ ਪਾਰ ਕਰਕੇ ਹਾਲੀ ਵੀ ਜਿਉਂ ਰਹੇ ਹਨ। ਇਹਨਾਂ 'ਚੋਂ ਕੁਝ ਕੁ ਨੇ 90 ਦੀ ਗਿਣਤੀ ਵੀ ਪੂਰੀ ਕਰ ਰੱਖੀ ਹੈ। ਰੁੱਖਾਂ ਦੀ ਗੱਲ ਵੱਖਰੀ ਹੈ, ਪਰ ਸਿਵਾਏ ਵੱਡੇ ਆਕਾਰ ਦੇ ਕੱਛੂਆਂ ਦੇ ਹੋਰ ਕਿਸੇ ਵੀ ਪ੍ਰਾਣੀ ਦੀ ਇੰਨੀ ਲੰਮੀ ਉਮਰ ਨਹੀਂ ਹੁੰਦੀ। ਕਈ ਵੱਡੇ ਕੱਛੂ ਜ਼ਰੂਰੀ 200 ਵਰ੍ਹਿਆਂ ਦੀ ਉਮਰ ਤੱਕ ਪੁੱਜਦੇ ਵੇਖੇ ਗਏ ਹਨ। ਪਿਛਲੀ ਸਦੀ ਦੇ ਮੁੱਢ 'ਚ ਗੈਲਾਪੈਗੋ ਟਾਪੂਆਂ 'ਚ ਨਿਸ਼ਾਨੇ ਗਏ ਇੱਕ ਦੋ ਕੱਛੂ ਹਾਲ ਤੱਕ ਵੀ ਜਿਉਂਦੇ ਹਨ। ਤੋਤਿਆਂ, ਸੱਪਾਂ ਦੀਆਂ ਉਮਰਾਂ ਦੀ ਲੰਬਾਈ ਬਾਰੇ ਵਰਣਨਾਂ ਦਾ ਆਧਾਰ ਕੇਵਲ ਅਪ੍ਰਮਾਣਿਤ ਬਿਆਨ ਹਨ। ਕੱਛੂ ਤਾਂ ਠਰੇ ਲਹੂ ਵਾਲਾ ਪ੍ਰਾਣੀ ਹੈ, ਜਿਸ ਦੇ ਜੀਵਨ ਦੀ ਚਾਲ ਬਹੁਤ ਮੱਠੀ ਹੈ ਅਤੇ ਸਿੱਟੇ ਵਜੋਂ ਲੰਬੀ ਉਮਰ ਹੈ। ਪਸ਼ੂਆਂ ਦੇ ਗਰਮ ਲਹੂ ਨੇ ਇਹਨਾਂ ਨੂੰ ਛੋਹਲੇ ਤੇ ਚੁਸਤ ਬਣਾ ਰੱਖਿਆ ਹੈ ਤੇ ਇਹਨਾਂ ਦੀ ਉਮਰ ਇਹਨਾਂ ਦੇ ਜੁੱਸੇ ਅਨੁਕੂਲ ਹੀ ਛੋਟੀ ਜਾਂ ਲੰਬੀ ਹੁੰਦੀ ਹੈ। ਚੂਹਾ 4 ਜਾਂ 5 ਵਰ੍ਹੇ ਜਿਉਂਦਾ ਹੈ, ਖਰਗੋਸ਼ ਤੇ ਕੁੱਤਾ 15 ਵਰ੍ਹੇ, ਸੂਰ 20 ਵਰ੍ਹੇ, ਘੋੜਾ 40 ਵਰ੍ਹੇ ਤੇ ਹਾਥੀ 70 ਵਰ੍ਹੇ। ਕੇਵਲ ਮਨੁੱਖ ਅਜਿਹਾ ਪਸ਼ੂ ਹੈ ਜਿਸ ਦੀ ਉਮਰ ਇਸ ਦੇ ਜੁੱਸੇ ਨਾਲ ਮੇਲ ਨਹੀਂ ਖਾਂਦੀ। ਇਸ ਦੀ ਸੁਚੱਜੀ ਸਰੀਰਕ ਵਿਉਂਤ, ਇਸ ਦਾ ਦਿਲ ਤੇ ਇਸ ਦਾ ਦਿਮਾਗ ਭਾਵੇਂ ਇਸ ਦੀ ਲੰਬੀ ਆਯੂ ਦਾ ਕਾਰਨ ਹਨ। ਜਿੱਥੇ ਹੋਰਨਾਂ ਪਸ਼ੂਆਂ ਦਾ ਦਿਲ ਉਮਰ ਭਰ 1 ਅਰਬ ਵਾਰ ਧੜਕਣ ਦੇ ਯੋਗ ਹੁੰਦਾ ਹੈ, ਉੱਥੇ ਮਨੁੱਖ ਦਾ ਦਿਲ ਇਸ ਤੋਂ 2.5 ਗੁਣਾ ਵਧੀਆ ਧੜਕਦੇ ਰਹਿਣ ਦੀ ਸਮਰੱਥਾ ਰੱਖਦਾ ਹੈ, ਭਾਵ 2.5 ਅਰਬ ਵਾਰ। ਮਨੁੱਖ ਦਾ ਦਿਮਾਗ ਵੀ ਉਸਦੇ ਸਰੀਰਕ ਜੁੱਸੇ ਦੇ ਟਾਕਰੇ ਵੱਡਾ ਹੁੰਦਾ ਹੈ, ਜਿਸ ਦੇ ਨਿਯੰਤਰਣ ਅਧੀਨ ਸਰੀਰ ਦੇ ਹੋਰ ਸਾਰੇ ਅੰਗ ਕਿਰਿਆਸ਼ੀਲ ਹੁੰਦੇ ਹਨ। ਕੁਦਰਤੀ ਮੌਤ ਦੀ ਨਵੀਂ ਪਰਿਭਾਸ਼ਾ ਅਨੁਸਾਰ ਮੌਤ ਵਾਪਰਦੀ ਹੀ ਦਿਮਾਗ ਅੰਦਰ ਹੈ, ਦਿਲ ਦਾ ਧੜਕਣਾ ਤਾਂ ਪਿੱਛੋਂ ਬੰਦ ਹੁੰਦਾ ਹੈ। ਮਨੁੱਖ ਦਾ ਜੀਵਨ ਹੋਰਨਾਂ ਪ੍ਰਾਣੀਆਂ ਨਾਲੋਂ ਵਧੇਰੇ ਗੁੰਝਲਦਾਰ ਹੈ। ਜਿਵੇਂ ਇਹ ਆਪਣੀ ਹੋਂਦ ਬਾਰੇ ਜਾਣਕਾਰ ਹੈ, ਇੰਝ ਹੀ ਆਪਣੀ ਹੋਂਦ ਦੇ ਮਿਟਣ ਬਾਰੇ ਵੀ ਜਾਣਕਾਰ ਹੈ। ਆਪਣੀ ਹੋਂਦ ਦੇ ਅੰਤ ਦੀ ਚੇਤਨਾ ਨੇ ਇਸ ਨੂੰ ਬੇਚੈਨ ਕਰ ਰੱਖਿਆ ਹੈ ਅਤੇ ਆਨੀ ਬਹਾਨੀ ਇਹ ਇਸ ਦੁਆਲੇ ਛਲਾਵਿਆਂ ਦਾ ਜਾਲ ਉਣਦਾ ਰਹਿੰਦਾ ਹੈ। ਨਰਕ ਸਵਰਗ ਦੀ ਹੋਂਦ, ਰੂਹ ਦੀ ਸਦੀਵਤਾ ਤੇ ਇਸ ਦਾ ਇੱਕ ਜੂਨੀ ਤੋਂ ਦੂਸਰੀ ਜੂਨੀ ਦਾ ਪ੍ਰਵਾਸ, ਇਹ ਸਭ ਇਸੇ ਹੀ ਚਾਲ ਦੀਆਂ ਤੰਦਾਂ ਹਨ। ਸੋਚਦਾ ਸਮਝਦਾ ਹੋਇਆ ਹਰ ਵਿਅਕਤੀ ਆਪਣੇ ਅੰਦਰ ਤਾਂ ਇਸ ਦੀ ਕੇਵਲ ਦ੍ਰਿਸ਼ਟਾਂਤੀ ਮਹੱਤਤਾ ਨੂੰ ਹੀ ਕਬੂਲ ਕਰਦਾ ਹੈ, ਪਰ ਵਿਚਰਦਾ ਇੰਝ ਹੈ ਮਾਨੋ ਇਹ ਯਥਾਰਥਕ ਤੱਥ ਹੋਵੇ। ਸ਼ੈਲੇ ਆਪ ਇੱਕ ਸ਼ਾਇਰ ਸੀ। ਉਸ ਦੇ ਸਮੇਂ 'ਚ ਵਿਗਿਆਨਕ ਸੋਚਣੀ ਇੰਨੀ ਗੰਭੀਰ ਨਹੀਂ ਸੀ ਜਿੰਨੀ ਕਿ ਅੱਜ। ਉਹ ਜੀਵਨ ਦੀ ਵਿਆਖਿਆ ਕੁਝ ਇਸ ਪ੍ਰਕਾਰ ਕਰਦਾ ਹੈ: ਇੱਕ ਮੁਨਾਰੇ ਦੇ ਰੰਗਦਾਰ ਸ਼ੀਸ਼ਿਆਂ 'ਚੋਂ ਛਿਟਕ ਰਹੀਆਂ ਰਿਸ਼ਮਾਂ ਦੇ ਪੈਰੇ ਪਰਛਾਵੇਂ ਵਾਂਗ ਹੀ ਜੀਵਨ ਹੈ, ਜਿਸ ਨੇ ਸਦੀਵਤਾ ਦੀ ਚਿੱਟੀ ਚਾਦਰ ਨੂੰ ਕੁਝ ਸਮੇਂ ਲਈ ਰੰਗੀਨ ਬਣਾ ਰੱਖਿਆ ਹੋਵੇ। ਇਹ ਸਪਸ਼ਟ ਹੈ ਕਿ ਨਾ ਪਛਤਾਵਾ ਰਹਿੰਦਾ ਹੈ ਤੇ ਨਾ ਹੀ ਪਿੱਛੋਂ ਇਸ ਦਾ ਕੋਈ ਨਿਸ਼ਾਨ। ਮਨੁੱਖ ਦੇ ਦਿਮਾਗ ਅੰਦਰ ਅਹਿਸਾਸ ਉਤਪੰਨ ਹੁੰਦੇ ਰਹਿੰਦੇ ਹਨ, ਭਾਵਨਾਵਾਂ ਜਨਮ ਲੈਂਦੀਆਂ ਰਹਿੰਦੀਆਂ ਹਨ, ਜਿਹੜੇ ਕਿ ਉਸ ਦੇ ਵਿਚਾਰਨ ਦੇ ਢੰਗ ਨੂੰ ਪ੍ਰਭਾਵਿਤ ਕਰਦੇ ਰਹਿੰਦੇ ਹਨ। ਅਹਿਸਾਸਾਂ ਤੇ ਭਾਵਨਾਵਾਂ ਦੇ ਸਮੁੱਚੇ ਰੂਪ ਨੂੰ ਹੀ ਰੂਪ ਸੱਦਿਆ ਜਾਂਦਾ ਹੈ। ਮਨੁੱਖ ਆਪਣੇ ਅੰਤ ਬਾਰੇ ਪੂਰੀ ਤਰ੍ਹਾਂ ਸੁਚੇਤ ਹੋ ਕੇ ਵੀ ਇਸ ਨੂੰ ਸਵੀਕਾਰ ਕਰਨੋਂ ਝਿਜਕਦਾ ਰਹਿੰਦਾ ਹੈ। ਮਨੁੱਖ ਨੂੰ ਆਪਣੇ ਨਾਲ ਹੋਇਆ ਇਹ ਇੱਕ ਧੱਕਾ ਜਾਪਦਾ ਹੈ ਕਿ ਉਹ ਹੋਂਦ ਵਿੱਚ ਆਇਆ ਵੀ ਤੇ ਮਿਟ ਵੀ ਜਾਵੇਗਾ। ਇਸ ਲਈ ਉਸਨੇ ਧਾਰ ਲਿਆ ਕਿ ਸਰੀਰ ਭਾਵੇਂ ਮੁੱਕ ਜਾਵੇ, ਪਰ ਰੂਹ ਕਾਇਮ ਰਹਿੰਦੀ ਹੈ। ਰੂਹ ਨਿਰਾਕਾਰ ਹੈ ਤੇ ਇਹ ਸਦਾ ਤੋਂ ਹੀ ਬਣੀ ਆਈ ਹੈ ਤੇ ਬਣੀ ਰਹੇਗੀ। ਜੀਵਨ ਵਿੱਚ ਫੁਲਵਾੜੀਆਂ ਹਨ, ਓੜਕਾਂ ਦੀ ਤਪਸ਼ ਹੈ, ਓੜਕਾਂ ਦੀ ਠੰਡ ਹੈ, ਰੌਸ਼ਨੀ ਹੈ ਅਤੇ ਹਨੇਰਾ ਹੈ। ਪਰ ਮੌਤ ਜਿਉਂਦਿਆਂ ਦਾ ਤੁਹਾਡੇ ਲਈ ਮੋਹ ਹੈ, ਉਹਨਾਂ ਦੀ ਤੁਹਾਡੇ ਪ੍ਰਤੀ ਕਿਰਪਾ ਹੈ, ਉਹਨਾਂ ਦੇ ਤੁਹਾਡੇ ਸਨਮਾਨ ਵਿੱਚ ਉਚਾਰੇ ਗਏ ਸੁਸ਼ੀਲ ਸ਼ਬਦ ਹਨ। ਮੌਤ ਨੂੰ ਕਿਸੇ ਵੀ ਨਹੀਂ ਮਾਣਿਆ, ਇਹ ਮਾਣੀ ਨਹੀਂ ਜਾ ਸਕਦੀ, ਕਿਉਂਕਿ ਜਦ ਕੋਈ ਮਰਦਾ ਹੈ ਤਾਂ ਉਸਦੇ ਅਹਿਸਾਸ ਮੁੱਕ ਜਾਂਦੇ ਹਨ, ਪਰ ਜੀਵਨ ਨੂੰ ਸਭ ਹੀ ਪਛਾਣਦੇ ਹਨ। ਜੇਕਰ ਇਸ ਦਾ ਅੰਤ ਨਾ ਹੋਵੇ, ਇਹ ਸਦਾ ਲਈ ਚੱਲਦਾ ਰਹੇ, ਪਰ ਤਦ ਇਸ ਨਰਕ ਨੂੰ ਕੌਣ ਸਦਾ ਲਈ ਭੋਗਣਾ ਚਾਹੇਗਾ? ਕੌਣ ਚਾਹੇਗਾ ਕਿ ਉਸ ਦੀਆਂ ਸਰੀਰਕ ਤੇ ਮਾਨਸਿਕ ਤਸੀਹਿਆਂ ਦਾ ਕਦੀ ਅੰਤ ਨਾ ਹੋਵੇ? ਕਿਹਾ ਜਾਂਦਾ ਹੈ ਕਿ ਮਨੁੱਖ ਦੇ ਅੰਤ ਉੱਪਰ ਤਾਂ ਕੇਵਲ ਦੇਵਤੇ ਹੀ ਨਹੀਂ, ਸਗੋਂ ਰੱਬ ਵੀ ਰਸ਼ਕ ਕਰਦਾ ਹੈ। ਇਸ ਗੱਲ ਦੇ ਮੰਨਣ 'ਚ ਵੀ ਉਜ਼ਰ ਹੋ ਸਕਦਾ ਹੈ ਕਿ ਮਨੁੱਖ ਜੋ ਕੁਝ ਵੀ ਜਨਮ ਤੋਂ ਪਹਿਲਾਂ ਸੀ, ਉਹੀ ਮਰਨ ਤੋਂ ਪਿੱਛੋਂ ਹੋਵੇਗਾ। ਜਿੱਤਾਂ ਉਪਰੰਤ ਜਿੱਤਾਂ ਪ੍ਰਾਪਤ ਕਰਕੇ ਯੂਰਪ ਦਾ ਇਤਿਹਾਸ ਰਚਣ ਵਾਲਾ ਨੈਪੋਲੀਅਨ ਜਦ ਛੇਕੜ ਕੈਦ ਦੇ ਤਸੀਹੇ ਝਾਕ ਰਿਹਾ ਸੀ, ਤਦ ਉਸਨੇ ਆਪਣੇ ਆਪ ਨੂੰ ਨਸੀਹਤ ਕੀਤੀ, ਕੁਝ ਵੀ ਵਾਪਰੇ, ਫਿਕਰ ਇਸ ਲਈ ਨਹੀਂ ਕਿ ਹਰ ਦੁੱਖ ਤੋਂ, ਹਰ ਤਸੀਹੇ ਤੋਂ ਛੁਟਕਾਰਾ ਦਿਵਾਉਣ ਲਈ ਆਖਰ ਮੌਤ ਤਾਂ ਹੈ। ਇਹ ਇੱਕ ਪ੍ਰਬਲ ਸੱਚ ਹੈ, ਜਿਹੜੇ ਪਲ ਮਨੁੱਖ ਦਾ ਜਨਮ ਹੋਇਆ ਹੁੰਦਾ ਹੈ, ਉਹ ਹੀ ਪਲ ਉਸ ਨੂੰ ਜੀਵਨ ਤੋਂ ਮੌਤ ਵੱਲ ਨੂੰ ਲੈ ਜਾ ਰਿਹਾ ਹੁੰਦਾ ਹੈ। ਇਹ ਸੀ ਮਨੁੱਖੀ ਸਥਿਤੀ ਦਾ ਅਖੀਰਲਾ ਤੇ ਪੰਜਵਾਂ ਸਬ ਟੌਪਿਕ। ਇਸ ਤੋਂ ਅੱਗੇ ਅਸੀਂ ਇਸੇ ਕਿਤਾਬ ਦਾ ਅਗਲਾ ਟੌਪਿਕ ਇਸਤਰੀ ਪੁਰਸ਼ ਦੇ ਸੰਬੰਧ ਸ਼ੁਰੂ ਕਰਾਂਗੇ। ਧੰਨਵਾਦ।